ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਤੇ ਵੀਡੀਓ ਵੇਖਣ ਵਾਲੇ ਮੇਰੇ ਵੀਰਾਂ ਭੈਣਾਂ ਦਾ ਦਿਲ ਤੋਂ ਧੰਨਵਾਦ। ਜਿਹੜੇ ਮੇਰੇ ਵੀਰ ਨਵੇਂ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਮੇਰੇ ਵੀਰਾਂ ਨੇ ਕੀਤਾ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਲਓ ਜੀ, ਆਪਾਂ ਤੁਸੀਂ ਦੇਖਿਆ ਹੋਣੀਆਂ ਪਿਛਲੀਆਂ ਵੀਡੀਓ 'ਚ, ਆਪਾਂ ਜਵੀ ਮਤਲਬ ਉਧਰ ਵਾਲੀ ਵੱਢ ਲਈ ਆ, ਇੱਕ, ਦੋ, ਤਿੰਨ ਕਿਆਰੇ ਛੱਡੇ, ਬਾਕੀ ਸਾਰੀ ਇਹ ਵੀ ਵੱਢ ਲਈ। ਕਾਰਨ ਇਹ ਕਿ ਜ਼ਿਮੀਂਦਾਰ ਕੀ ਕਰੇ, ਕਾਰਨ ਇਹ ਕਿ ਯਕਦਮ ਰੇਟ ਡਾਊਨ ਆਉਣ ਕਾਰਨ ਕਿੱਥੇ 460 ਤੱਕ ਵਿਕਦੀ ਰਹੀ ਹੈ ਤੇ ਕਿੱਥੇ ਹੁਣ ਰੇਟ ਡਾਊਨ ਹੋ ਗਿਆ ਵਾ, ਕਿਉਂਕਿ ਹੁਣ ਤੇ ਬਹੁਤ ਜ਼ਿਆਦਾ ਮੰਦਾ, 160, 150, 160 ਰੁਪਏ ਵਿਕ ਰਹੀ ਹੈ। ਤੇ ਬਾਕੀ ਤੈਨੂੰ ਮੈਂ ਗੱਲ ਦੱਸਦਾ, 150, 160 ਵਿਕਣ ਡਈ, 165 ਇੰਨਾ ਕੁ ਵਿਕਦੀ। ਦੂਜੀ ਗੱਲ ਇਹ, ਜਵੀ ਦਾ ਆਪਾਂ ਨੂੰ 50-60 ਰੁਪਏ ਖਰਚਾ ਪੈਣ ਡਿਆ ਕੁਇੰਟਲ ਦਾ। 50-60 ਰੁਪਏ ਖਰਚਾ ਪੈ ਗਿਆ ਤੇ ਬਚਤ ਕੀ? 100 ਰੁਪਈਆ। 100 ਰੁਪਈਏ ਦੇ ਨਾਲ ਜ਼ਿਮੀਂਦਾਰ ਦਾ ਘਰ ਨਹੀਂ ਪੂਰਾ ਹੁੰਦਾ, ਕਿਉਂਕਿ ਯਕਦਮ ਹੀ ਇਹਦਾ ਰੇਟ ਮੰਦਾ ਹੋ ਗਿਆ, ਡਿੱਗ ਗਿਆ ਇਹਦਾ। ਇਹਦੇ ਕਾਰਨ ਹੀ ਜਿਹੜੇ ਮੇਰੇ ਵੀਰਾਂ ਦੀ ਹੁਣ ਜਵੀ ਡਿੱਗ ਚੁੱਕੀ ਹੈ, ਜਿੱਦਾਂ ਮਤਲਬ ਡਿੱਗੀ, ਉਹ ਖਰਾਬ ਹੋਣ ਕਾਰਨ ਉਹ ਵੱਢ ਰਹੇ ਨੇ। ਜਿੱਦਾਂ ਹੁਣ ਆਪਾਂ ਦੇ ਆ ਤਿੰਨ ਕਿਆਰੇ, ਜਿੱਦਣ ਆਪਾਂ ਉਹ ਅੱਗੇ ਟਰਾਲੀ ਵੇਚ ਕੇ ਆਏ, ਆਪਾਂ ਜਿੱਥੇ ਜਿੱਥੇ ਕੋਈ ਨਿੱਕੀ ਸੀ ਉੱਥੇ ਤੇ ਛੱਡਤੀ ਸੀ, ਤੇ ਜਿੱਥੇ ਜਿੱਥੇ ਮਤਲਬ ਆਪਣੇ ਡਿੱਗੀ ਜਵੀ, ਉਹ ਉਹਨਾਂ ਨੂੰ ਮਜਬੂਰੀ ਕਾਰਨ ਵੱਢਣੀ ਪੈ ਰਹੀ ਹੈ। ਦਾਤਰੀ ਮੇਰੀ ਇੱਧਰ ਹੀ ਹੈ। ਹੈਂ ਜੱਸੀ, ਦੂਜੀ ਦਾਤਰੀ ਕਿੱਥੇ ਸੀ? ਦਾਤਰੀ ਠੀਕ ਆ। ਬਾਕੀ ਕਿਉਂਕਿ ਰੇਟ ਇੰਨਾ ਮੰਦਾ ਹੋਣ ਕਰਕੇ ਕੋਈ ਫਾਇਦਾ ਹੈ ਨਹੀਂ, ਬਹੁਤ ਘਾਟਾ ਵਾ ਜ਼ਿਆਦਾ। ਵੀ ਜਿਹੜੇ ਮੇਰੇ ਵੀਰ ਜਿਨ੍ਹਾਂ ਦੀ ਤੇ ਰੁਕ ਸਕਦੀ ਏ, ਉਹ ਰੋਕ ਲਓ। ਜਿਨ੍ਹਾਂ ਨੂੰ ਹੁਣ ਡਿੱਗੀ ਪਈ ਏ ਜਾਂ ਮਜਬੂਰੀ ਵੱਢਣੀ ਪੈਣੀ, ਉਹ ਵੱਢੋ, ਉਹ ਝਟਕਾ ਦਿਓ, ਕਿਉਂਕਿ ਝਟਕਾਉਣ ਦਾ ਹੀ ਫਾਇਦਾ ਵਾ, ਨਹੀਂ ਤੇ ਮੇਰੇ ਵੀਰ ਥੱਲੇ ਲੱਗਣ ਵਾਲਾ ਕੰਮ ਆ, ਕਿਉਂਕਿ ਬਚਤ ਨਹੀਂ ਹੋਣੀ। ਖਾਸ ਕਰਕੇ ਇਹਦੀ ਬਚਤ ਕਰਨੀ ਹੈ ਤੇ ਆਪਾਂ ਝੋਨੇ ਵਾਲੀ ਪੈਲੀ 'ਚ ਲਾ ਕੇ, ਉਹ ਤੇ ਮਹਾਰਾਜ ਇਹ ਸਾਥ ਦੇ ਦੇ ਝੋਨੇ ਵਾਲੀ ਪੈਲੀ 'ਚ। ਨਹੀਂ ਤੇ ਮੇਰੇ ਵੀਰ, ਤੁਹਾਨੂੰ ਮੈਂ ਸਪਸ਼ਟ ਗੱਲ ਦੱਸਾਂ, ਝੋਨੇ ਵਾਲੀ ਪੈਲੀ ਜੇ ਕਿਸੇ ਨੇ ਆਪਣੇ ਛੱਡੇ, ਆਪਾਂ ਇਸੇ ਕਰਕੇ ਜੇ ਜਵੀ ਦੇ ਪੈਸੇ ਕਮਾਉਂਦੇ ਆ ਤੇ ਆਪਾਂ ਥਾਂ ਜਗ੍ਹਾ ਖਾਲੀ ਛੱਡ ਦਈ ਦੀ ਏ, ਠੀਕ ਏ। ਦੂਜੀ ਗੱਲ, ਮਟਰਾਂ ਵਾਲਿਆਂ ਦਾ ਵੀ ਹੁਣ ਮਟਰ ਵੀ ਨੇ, ਮਟਰ ਵੀ ਆਪਾਂ ਇਸੇ ਕਰਕੇ ਰੋਕਤੇ ਕਿ ਥੋੜਾ ਟਾਈਮ ਲੈਂਦੇ ਸੀ। ਉਦੋਂ ਵੀਡੀਓ ਤੁਸੀਂ ਪਿਛਲੀ ਦੇਖੀ ਹੋਣੀ, ਉਹ 'ਚ ਰੋਕਤੇ ਕਿਉਂਕਿ ਉਹ ਮਟਰਾਂ ਦਾ ਵੀ ਅਜੇ ਮੰਦਾ ਵਾ। ਜਿੱਦਾਂ ਹੁਣ ਮੇਰੇ ਵੀਰਾਂ ਜਿਹਨਾਂ ਦੀ ਆਹ ਤੜਾਈ ਆ, ਉਹਨਾਂ ਦਾ ਤਾਂ ਕੁਝ ਹੋ ਜੂ। ਤੇ ਬਾਕੀ ਬਾਕੀ ਔਖਾ ਜੀ, ਬਾਕੀ ਹੁਣ ਮਜਬੂਰੀ ਧੱਕੇ ਨਾਲ ਹੀ ਸਾਰੇ ਜਣੇ ਵੱਢਣ ਡਏ ਆ। ਬਾਕੀ ਇਹਦਾ ਯਕਦਮ ਮੰਦਾ ਆਉਣ ਦਾ ਕਾਰਨ ਇਹ ਕਿ ਜਿਹੜੀ ਜਵੀ ਲੇਟ ਵੀ ਲੱਗੀ ਸੀ, ਉਹ ਵੀ ਤਿਆਰ ਹੋ ਗਈ। ਤੇ ਕੁਝ ਲੋਕਾਂ ਨੇ ਪਹਿਲਾਂ ਰੇਟ ਦੇ ਨਾਂ ਤੇ ਸੁਣ ਕੇ 400, 450, 500 ਰੁਪਈਏ ਵਿਕਣ ਡਈ ਏ, ਰੇਟ ਦੇ ਚੱਕਰ ਕਰਕੇ ਹੀ ਲੋਕਾਂ ਨੇ ਵੱਢਣੀ ਚਾਲੂ ਕਰਤੀ। ਆਪਾਂ ਤੇ ਤੁਸੀਂ ਪਿਛਲੀ ਵੀਡੀਓ ਵੀ ਪਿਛਲੀਆਂ ਵੇਖ ਲਿਓ, ਆਪਾਂ 20-22 ਦਸੰਬਰ ਤੋਂ ਬਾਅਦ ਲੱਗਦੇ ਆਂ। ਆਪਾਂ ਐਤਕੀ ਵੀ 20-22 ਦਸੰਬਰ ਤੋਂ ਬਾਅਦ ਲੱਗੇ ਆਂ। ਤੇ ਜੇ ਰੇਟ ਲੈਣਾ ਹੁੰਦਾ ਤੇ ਜਿਹੜੀ ਜਵੀ ਆਪਣੀ 20 ਦਸੰਬਰ ਤੋਂ ਪਹਿਲਾਂ ਤਿਆਰ ਹੋ ਜਾਵੇ। ਹੁਣ ਆਹ ਤੇ ਆਪਾਂ ਪੈਲੀ ਐਤਕੀ ਖਰੀਦੀ ਤੇ ਇਹਦੇ ਕਰਕੇ ਪੈਲੀ ਬਹੁਤ ਮਾੜੀ ਸੀ, ਇਹਨੂੰ ਸੈੱਟ ਮਿੱਟ ਕੀਤਾ ਸਾਰਾ ਤਾਂ ਕਰਕੇ ਫਿਰ ਵੀ ਇਹ ਚੋਂ ਵਧੀਆ ਵਾ। ਆਪਾਂ ਕੁਛ ਵੀ ਨਹੀਂ, 3 ਕਿੱਲੇ ਥਾਂ ਵਾ, ਅਜੇ ਤੁਹਾਡੇ ਹਿਸਾਬ ਨਾਲ ਅੱਧਾ ਕਿੱਲਾ ਖੜੀ ਹੋਣੀ ਹੈ ਇਹਦੇ ਵਿੱਚ, ਇਹ ਜ਼ਮੀਨ 'ਚ। ਬਾਕੀ ਜਿਹੜੇ ਮੇਰੇ ਵੀਰ ਹੁਣ ਮੰਨ ਲਓ ਕਿ ਵੱਢਣ ਵਾਲੀ ਤਿਆਰ ਆ, ਰੈਡੀ, ਜਿਨ੍ਹਾਂ ਦੀ ਨਿਸਰੀ, ਹਾਂ, ਜਿਹਦਾ ਉੱਤੋਂ ਫੁੱਲ, ਜਿਹਦਾ ਨਿਸਰੀ ਹੁੰਦੀ ਏ, ਸਾਰਿਆਂ ਨੂੰ ਪਤਾ ਹੈ ਜਵੀ ਨਿਸਰੀ ਦਾ, ਉਹ ਮੇਰੇ ਵੀਰ ਵੱਢੋ, ਉਹਦਾ ਰੇਟ ਫਿਰ ਵੀ 200 ਰੁਪਈਏ ਦੇ ਲਗਭਗ ਹੈਗਾ ਵਾ, ਕਿਉਂਕਿ ਉਹ 30, 25, 30 ਰੁਪਈਏ ਮਹਿੰਗੀ ਵਿਕਦੀ। ਬਾਕੀ ਤੁਹਾਨੂੰ ਚਲੋ ਬਣੇ ਰਹੋ ਵੀਡੀਓ ਨਾਲ, ਬਾਅਦ ਦਿਖਾਉਂਦੇ ਆ ਤੁਹਾਨੂੰ। ਧੁੰਦ ਪੈਣੀ ਚਾਲੂ ਹੋ ਗਈ ਹੈ, ਬੰਦੇ ਸਾਡੇ ਨੇ ਜਾਣਾ ਵਾ ਅੱਜ ਲੋਹੜੀ ਮਨਾਉਣ, ਤੇ ਇਸ ਕਰਕੇ ਆਪਾਂ ਹੁਣ ਜਲਦੀ ਜਲਦੀ ਕਰ ਰਹੇ ਹਾਂ। ਅੱਗੇ ਦੇਖਦੇ ਹੁਣ ਕੀ ਕਰਦੇ ਆ। ਬਾਕੀ ਜਿਹੜੇ ਮੇਰੇ ਵੀਰਾਂ ਦੀ ਜਵੀ ਨਿਸਰੀ ਉਹ ਤੇ ਝਟਕਾ ਦਿਓ, ਤੇ ਜਿਨ੍ਹਾਂ ਦੀ ਰੁਕ ਸਕਦੀ ਉਹ ਰੋਕ ਲਓ, ਠੀਕ ਆ। ਲਓ ਮਿੱਤਰੋ, ਤੁਹਾਨੂੰ ਦੱਸ ਦਿਆਂ ਵੀ ਜਵੀ ਦਾ ਰੇਟ ਡਿੱਗਣ ਦਾ ਕਾਰਨ ਇਹ ਕਿ ਜਿਹੜੀ ਜਵੀ ਪਿਛੇਤਰੀ ਲੱਗੀ ਸੀ, ਉਹ ਵੀ ਲੋਕਾਂ ਨੇ ਰੇਟ ਹੋਣ ਤੇਜ਼ ਕਰਕੇ ਸਪਰੇਆਂ ਕਰ ਕੁਰ ਕੇ ਤਿਆਰ ਕਰ ਲਈ। ਕੁਝ ਲੋਕਾਂ ਨੇ ਛੋਟੀ ਵੱਢਣੀ ਕਰਤੀ ਇਸ ਕਰਕੇ। ਤੇ ਲਓ ਮਿੱਤਰੋ, ਹੁਣ ਆਪਾਂ ਚੱਲਦੇ ਆਂ। ਆਹ ਆਪਣਾ ਘਰ ਵਾ, ਘਰ ਵਾ ਆਪਣਾ, ਗੱਡੀ ਤੇ ਉਹ ਜੀ। ਤੇ ਉਹ ਸਾਹਮਣੇ ਤੁਹਾਨੂੰ ਸੜਕ ਤੇ ਨਾ ਕੋਈ ਪਿਆ ਦਿਖਦਾ ਹੋਣਾ ਵਾ। ਪਿਆ ਦਿਖਦਾ ਹੋਣਾ ਤੁਹਾਨੂੰ। ਗਾਂ ਹੀ ਤੇ ਗਾਂ ਉਹ ਮਤਲਬ ਕਿ ਉਹ ਇੱਥੇ ਕਿਸੇ ਦੀ ਕਣਕ ਕੁਣਕ ਖਾਂਦੀ, ਪਤਾ ਨਹੀਂ ਕਿਸੇ ਨੇ ਕੀ ਪਾਤਾ ਯਾਰ। ਐਡੀ ਜ਼ਿਆਦਾ ਸਾਡੀ ਇਨਸਾਨੀਅਤ ਨਹੀਂ ਮਾੜੀ ਹੋਣੀ ਚਾਹੀਦੀ ਕਿ ਜਿਹਦੇ ਕਰਕੇ ਸਾਡਾ ਸਿਰ ਝੁਕ ਜੇ ਇਨਸਾਨੀਅਤ ਦਾ, ਕਿਉਂਕਿ ਉਹਨਾਂ ਜਵਾਨਾਂ ਨੇ ਕੀਤਾ, ਗਾਈਂ ਨੂੰ ਕੁਝ ਦੇ ਦਿੱਤਾ। ਹੁਣ ਮੈਂ ਤੁਹਾਨੂੰ ਦਿਖਾਉਣਾ, ਅੱਗੇ ਜਾ ਕੇ ਦਿਖਾਉਣਾ ਤੁਹਾਨੂੰ।
ਵੇਖੋ, ਨਿਆਣੇ ਲੋਹੜੀ ਮੰਗਣ ਆਏ ਆ ਤੇ ਚਲੋ ਲੋਹੜੀ ਦੀਆਂ ਸਾਰਿਆਂ ਨੂੰ ਮੁਬਾਰਕਾਂ। ਤੇ ਪਰ ਚਲੋ ਬਾਕੀ ਬੰਦੇ ਸਾਡੇ ਤਕੜੇ ਹੋ ਗਏ ਨੇ ਹੁਣ, ਪਹਿਲੇ ਨਿੱਕੇ ਸੀ, ਹੁਣ ਤੇ ਜਵਾਨ ਹੋ ਗਏ ਨੇ, ਕਰੀ ਫਿਰਦੇ। ਤੇ ਇਹਨੂੰ ਨਾ ਏਦਾਂ ਇੱਕ ਰੱਸਾ ਹੋਰ ਪਾਓ ਇਹਦੇ ਗਲ ਨੂੰ, ਇੱਕ ਇਧਰੋਂ ਪਾ ਕੇ ਇਹਨੂੰ ਥੋੜਾ ਤਾਂਹ ਕੀਤਾ ਜਾਵੇ, ਉੱਪਰ ਨੂੰ ਕੀਤਾ ਜਾਵੇ।
ਆਹੋ, ਫਿਰ ਥੱਲੇ ਸਕੰਜਾ।
ਥੱਲੇ ਸਕੰਜਾ ਵਾੜ ਦੇਣਾ ਮੈਂ, ਠੀਕ ਹੈ ਕਿ ਨਹੀਂ? ਬਾਕੀ ਯਾਰ ਭੈਣ ਤੋਂ ਹਨਾ, ਬਾਕੀ ਉਹ ਵੀ ਬਹੁਤ ਇਨਸਾਨ ਗਲਤ ਹੈ ਯਾਰ, ਜਿੰਨੇ ਹਨਾ ਦੁੱਧ ਦੁੱਧ ਪੀ ਕੇ ਤਾਂ ਛੱਡ ਦਿੱਤਾ ਵਾ ਇਹਨੂੰ, ਹਨਾ, ਦੁੱਧ ਦੱਧ ਪੀ ਕੇ ਛੱਡਿਆ ਵਾ, ਉਹ ਵੀ ਮਾੜੀ ਗੱਲ ਆ। ਚਲੋ ਬਾਕੀ ਪ੍ਰਮਾਤਮਾ ਤੇ ਵੇਂਹਦਾ ਵਾ, ਠੀਕ ਆ। ਆਪਾਂ ਆਪਣੀ ਸੇਵਾ ਨਿਭਾਈ ਦੀ ਹੈ। ਕਿਤੇ ਵੀ ਗਾਂ ਡੰਗਰ ਦੇ ਜਿੱਦਾਂ ਜ਼ਖਮ ਹੋਵੇ ਜਾਂ ਕਿਸੇ ਦੀ ਲੱਤ ਬਾਂਹ ਟੁੱਟੀ ਹੋਵੇ। ਇੱਕ ਆਹ ਭਲਾ ਮਾਨਸ ਬੰਦਾ ਆ ਰਿਹਾ।
ਮਰ ਗਈ।
ਇਹ ਧੌਣ ਇਹਦੀ ਖਿੱਚ ਕੇ ਤਾਂਹ ਨੂੰ ਕਰੋ ਹਨਾ ਰੱਸਾ ਇਹਨੂੰ। ਮਰ ਗਈ ਆ। ਬੰਦੇ ਸਾਡੇ ਜਵਾਨ ਇਸ ਗੱਲੋਂ ਤੇਜ਼ ਨੇ ਵੀ ਯਾਰ ਇਦਾਂ ਦਾ ਕੰਮ ਕੁਮ ਕਰ ਲੈਂਦੇ ਆ। ਲੱਦ ਲਈ। ਦੁੱਖ ਬੜਾ ਵਿਚਾਰਾ ਆਉਣ ਡਿਆ ਵੀ ਕਿਉਂਕਿ ਜਿਹੜਾ ਸੰਸਾਰ ਤੇ ਆਇਆ ਕੋਈ ਵੀ ਜਾਨਵਰ ਆ। ਆਹੋ, ਇਦਾਂ ਇੱਥੋਂ ਘੁਮਾ ਲਾ, ਇੱਥੋਂ ਉੱਤੋਂ ਦੀ ਘੁਮਾ ਲਾ ਐਂ। ਤੂੰ ਟੌਪ ਲਿੰਕ ਛੋਟੀ ਕਰ ਦੇ ਓਏ, ਤੇ ਭਾਵੇਂ ਰਹਿਣ ਦੇ, ਮਾੜੀ ਜਿਹੀ ਛੋਟੀ ਕਰ ਦੇ ਬਸ ਇੱਕ ਦੋ ਵਾਲ। ਤੇ ਸੰਸਾਰ ਤੇ ਜਿਹੜਾ ਆਇਆ ਭਰਾਵਾ, ਉਹ ਜਨ ਜੀਵ ਕੋਈ ਵੀ ਹੈ, ਬੜਾ ਔਖਾ ਹੋ ਜਾਂਦਾ। ਉੱਪਰ ਦੀ ਘੁਮਾ ਲਾ ਭਾਵੇਂ। ਆਹੋ, ਰੱਸਾ ਵਾਧੂ ਆ। ਬਸ ਠੀਕ ਹੈ, ਫਿਰ ਇੱਧਰਲੀ ਨੁੱਕਰੇ ਲੱਤ ਨੂੰ ਪਾ ਦੇ ਭਾਵੇਂ ਪੈਂਦਾ। ਜੇ ਨਹੀਂ ਆਉਣਾ, ਲੱਤ ਨੂੰ ਨਹੀਂ ਆਉਣਾ, ਉੱਪਰੋਂ ਘੁਮਾ ਲੈ। ਥੱਲਿਓਂ ਕੱਢ ਕੇ ਨਾ ਇੱਥੋਂ ਕੁ ਘੁਮਾ ਲੈ, ਇੱਧਰ ਐਂ ਨੂੰ ਘੁਮਾ ਕੇ ਐਂ ਨੂੰ ਕਰਕੇ ਉਹ ਉਧਰਲੇ ਪਾਸੇ ਬੰਨ੍ਹ ਦੇ ਬਸ। ਥੱਲਿਓਂ ਕੱਢ ਲੈਣਾ, ਥੱਲਿਓਂ ਫਿਰ ਰੱਸਾ ਛੋਟਾ ਹੋ ਜਾਣਾ ਵਾ।
ਜੇ ਹੋਰ ਕਰਨੀ, ਹੋਰ ਦੱਸ ਦੋ।
ਇੱਕ ਮਿੰਟ। ਲਓ ਮਿੱਤਰੋ, ਆਪਾਂ ਹੁਣ ਲਾਹ ਦਿੱਤੀ, ਪਰ ਮੈਂ ਹੁਣ ਤੁਹਾਨੂੰ ਦਿਖਾ ਨਹੀਂ ਸਕਦਾ, ਹੁਣ ਜਗ੍ਹਾ ਦਿਖਾਉਣ ਵਾਲੀ ਨਹੀਂ ਹੈਗੀ। ਤੇ ਮੈਂ ਵੀ ਨਹੀਂ ਕਹਿੰਦਾ ਵੀ ਚਲੋ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰਿਓ, ਲਾਈਕ ਕਰਿਓ। ਚਲੋ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਆ। ਬਾਕੀ ਮਨ ਦੁਖੀ ਜਿਹਾ ਹਨਾ, ਲੋਹੜੀ ਵਾਲੇ ਦਿਨ ਵਿਚਾਰਾ ਕਿਸੇ ਜਾਨਵਰ ਦਾ ਨੁਕਸਾਨ ਹੋ ਗਿਆ। ਤੇ ਬਾਕੀ ਜਿਹੜੇ ਬੰਦੇ ਨੇ ਹੁਣ ਦੁੱਧ ਪੀ ਕੇ ਤੇ ਧੱਕੇ ਖਾਣ ਲਈ ਛੱਡਤੀ, ਉਹਨੂੰ ਲਾਹਨਤਾਂ ਜ਼ਰੂਰ ਪਾਇਓ, ਠੀਕ ਆ। ਬਾਕੀ ਰੱਬ ਰਾਖਾ, ਮਿਲਦੇ ਆ ਅਗਲੀ ਵੀਡੀਓ 'ਚ। Good bye.